ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਮੈਂ ਖੇਤੀਬਾੜੀ ਨਾਲ ਸੰਬੰਧਿਤ ਕਿੱਤਿਆਂ ਤੇ ਸਬਜ਼ੀਆਂ, ਫਰੂਟ ਬਾਰੇ ਜਾਣਕਾਰੀ ਦਿੰਦਾ ਰਹਿਣਾ ਇਸ ਚੈਨਲ ਤੋਂ। ਮੈਨੂੰ ਤੁਸੀਂ ਵੀ ਵਧੀਆ ਹੁੰਗਾਰਾ ਦਿੰਦੇ ਹੋ। ਜਿਵੇਂ ਅੱਜ ਤੁਸੀਂ ਨੇ ਦੇਖ ਹੀ ਲੈਤਾ ਹੋਣਾ ਮੈਂ ਤੁਹਾਨੂੰ ਕਿਸ ਚੀਜ਼ ਬਾਰੇ ਦੱਸਣਾ ਚਾਹੁੰਦਾ, ਤੁਸੀਂ ਵੀਡੀਓ ਨੂੰ ਦੇਖ ਕੇ ਸਮਝ ਹੀ ਗਏ ਹੋਵੋਗੇ। ਅੱਜ ਮੈਂ ਤੁਹਾਨੂੰ ਘੀਏ ਕੱਦੂ ਬਾਰੇ ਦੱਸਣਾ ਚਾਹੁੰਦਾ। ਦੇਖੋ ਜੀ, ਇਹ ਘੀਆ ਕੱਦੂ ਆ। ਘੀਆ ਕੱਦੂ ਤੇ ਕੀ ਕਰਨਾ ਚਾਹੀਦਾ ਤਾਂ ਕਿ ਆਪਣੇ ਫਲ ਫੁੱਲ ਬਹੁਤ ਜ਼ਿਆਦਾ ਆਉਣ। ਕਈ ਕਿਸਾਨ ਵੀਰਾਂ ਦੇ ਫੋਨ ਆਉਂਦੇ ਨੇ ਵੀ ਬੇਲਾਂ ਤਾਂ ਬਹੁਤ ਵੱਡੀਆਂ ਨੇ ਪਰ ਕੁਛ ਲੱਗਦਾ ਨਹੀਂ, ਕੀ ਕੀਤਾ ਜਾਵੇ। ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਇਹ ਨਵੰਬਰ ਦੀ ਬਿਜਾਈ ਕੀਤੇ ਕੱਦੂ ਨੇ ਜੀ। ਇਹ ਕਿਸ ਤਰ੍ਹਾਂ ਬੀਜੇ ਗਏ ਨੇ, ਮੈਂ ਪਹਿਲਾਂ ਵੀ ਇਸ ਤੇ 4-5 ਵੀਡੀਓ ਪਾ ਚੁੱਕਿਆ। ਸਭ ਤੋਂ ਪਹਿਲਾਂ ਵਾਹਣ ਨੂੰ ਚੰਗੀ ਤਰ੍ਹਾਂ ਵਾਹ ਕੇ ਤਿਆਰ ਕੀਤਾ ਗਿਆ ਜੀ। ਉਸ ਤੋਂ ਬਾਅਦ 3.5 ਫੁੱਟ ਦੇ ਚੌੜੇ ਬੈੱਡ ਕੱਢੇ ਗਏ ਨੇ ਜੀ। ਬੈੱਡਾਂ ਦੇ ਉੱਤੇ ਮਲਚਿੰਗ ਵਸਾਈ ਗਈ ਹੈ ਜੀ। ਮਲਚਿੰਗ ਵਸਾਉਣ ਤੋਂ ਪਹਿਲਾਂ ਡ੍ਰਿਪ ਦਾ ਪਾਈਪ ਵੀ ਰੱਖਿਆ ਗਿਆ। ਜੇਕਰ ਡ੍ਰਿਪ ਹੋਵੇ ਤਾਂ ਵਧੀਆ ਗੱਲ ਹੈ ਜੀ। ਕਈ ਜ਼ਿਮੀਂਦਾਰ ਫਲੱਡ ਤੇ ਵੀ ਕਰਦੇ ਨੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਪਰ ਜੇਕਰ ਡ੍ਰਿਪ ਹੋਵੇ ਤਾਂ ਵਧੀਆ ਗੱਲ ਹੈ ਜੀ। ਡ੍ਰਿਪ ਦਾ ਬਹੁਤ ਫਾਇਦੇ ਨੇ। ਡ੍ਰਿਪ ਰਾਹੀਂ ਜਿਹੜੀ ਤੁਹਾਡੀ ਖੁਰਾਕ ਹੈਗੀ, ਇੱਕ ਤਾਂ ਉਹ ਘੱਟ ਦੇਣੀ ਪੈਂਦੀ ਹੈ, ਇੱਕ ਨਦੀਨ ਵਗੈਰਾ ਵੀ ਘੱਟ ਆਉਂਦੇ ਨੇ, ਕਿਉਂਕਿ ਜਦੋਂ ਆਪਾਂ ਫਲੱਡ ਵਾਲੀ ਜਗ੍ਹਾ ਖਾਲੀ ਹੁੰਦੀ ਹੈ ਉੱਥੇ ਪਾਣੀ ਲਾਉਂਦੇ ਆ ਤਾਂ ਨਦੀਨ ਉੱਗ ਹੀ ਲੈਂਦੇ ਨੇ ਜੀ। ਇਸ ਤਰ੍ਹਾਂ ਇਸ ਦੀ ਬੂਟੇ ਤੋਂ ਬੂਟੇ ਦੀ 2 ਫੁੱਟ ਦਾ ਫਾਸਲਾ ਰੱਖ ਕੇ ਜੀ, ਲਾਈਨ ਤੋਂ ਲਾਈਨ ਦਾ ਤੁਸੀਂ ਮੰਨ ਕੇ ਚੱਲੋ ਜੀ 4 ਫੁੱਟ ਦਾ ਫਾਸਲਾ ਹੋ ਗਿਆ ਜੀ। ਕਈ ਜ਼ਿਮੀਂਦਾਰ ਤਾਂ 15-15 16-16 ਫੁੱਟ ਦਾ ਵੀ ਫਾਸਲਾ ਰੱਖਦੇ ਨੇ, ਪਰ ਨਹੀਂ ਜੀ, ਇੰਨਾ ਬਹੁਤ ਹੈ ਜੀ। ਪਸੇਤੀ 'ਚ ਥੋੜਾ ਵੱਧ ਕਰ ਲੈਣਾ ਚਾਹੀਦਾ, ਅਗੇਤੀ 'ਚ ਇੰਨਾ ਹੀ। ਇਸ ਦੀ ਤੜਾਈ ਦੀ ਗੱਲ ਕਰੀਏ ਤਾਂ ਫਰਵਰੀ ਦੀ ਹੋ ਰਹੀ ਹੈ ਜੀ। ਕਾਫੀ ਤੜਾਈਆਂ ਹੋ ਚੁੱਕੀਆਂ ਨੇ। ਤੇ ਹੁਣ ਕੱਦੂ ਦਾ ਮੈਂ ਤੁਹਾਨੂੰ ਦਿਖਾਉਣ ਲੱਗਿਆ ਜੀ ਕੱਦੂ ਕਿਵੇਂ ਹੈ ਜੀ। ਦੇਖੋ ਜੀ, ਦੇਖੋ ਜੀ, ਦੋ ਫੁੱਲ, ਇੱਕ ਫਲ ਆਤੀ ਹੈ ਜੀ, ਇੱਕ ਆਤੀ ਗਾ, ਬਾਕੀ ਆਤੀ ਗਾ ਜੀ। ਆਹ ਦੇਖੋ ਜੀ, ਇੱਕ ਬੇਲ ਦੇ ਉੱਤੇ, ਬੇਲ ਕਾਫੀ ਵੱਡੀ ਆ। ਜੇ ਹੁਣ ਮੈਂ ਤੁਹਾਨੂੰ ਬੇਲ ਦੀ ਗੱਲ ਕਰਨ ਲੱਗ ਜਾਂ ਤਾਂ ਬੇਲ ਦੇ ਉੱਤੇ ਆਪਾਂ ਨੂੰ ਕੁਛ ਨਹੀਂ ਪਤਾ ਲੱਗਣਾ ਵੀ ਬੇਲ ਦੇ ਉੱਤੇ ਕਿੰਨੇ ਫਲ ਨੇ, ਪਰ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ ਤਾਂ ਇੱਕ ਬੇਲ ਦੇ ਉੱਤੇ ਲਗਭਗ 20 ਫਲ ਤਾਂ ਹੈਗੇ ਹੀ ਹੈਗੇ ਨੇ ਜੀ।
ਇਹ ਇੰਨੇ ਫਲ ਫੁੱਲ ਕਿਸ ਤਰ੍ਹਾਂ ਆਉਂਦੇ ਨੇ ਜੀ, ਮੈਂ ਤੁਹਾਨੂੰ ਇਹਦੇ ਬਾਰੇ ਦੱਸਣ ਲੱਗਿਆ ਜੀ। ਦੇਖੋ ਜੀ, ਇਹਦੇ ਉੱਤੇ ਤੁਸੀਂ ਕਾਫੀ ਗੱਲਾਂ ਦਾ ਖਿਆਲ ਰੱਖਣਾ। ਸਭ ਤੋਂ ਪਹਿਲਾਂ ਕੀ ਖਿਆਲ ਰੱਖਣਾ ਜੀ? ਸਭ ਤੋਂ ਪਹਿਲਾ ਖਿਆਲ ਤੁਸੀਂ ਨੇ ਇਸ ਦੇ ਉੱਤੇ ਤੇਲੇ ਦਾ, ਮੱਛਰ ਦਾ, ਇਹ ਚੀਜ਼ਾਂ ਦਾ ਰੱਖਣਾ ਜੀ। ਇਹਦੇ ਲਈ ਜੇਕਰ ਤੁਹਾਡੇ ਤੇਲਾ ਆਉਂਦਾ ਤਾਂ ਤੁਸੀਂ ਅਮੀਡਾ 1765 8, ਅਮੀਡਾ ਕਲੋਰੋਪ੍ਰਾਈਡ ਨਾਂ ਦੀ ਦਵਾਈ ਹੈ ਜੀ, ਉਹਨੂੰ ਕੈਨਫੀਡੋਰ ਦੇ ਨਾਂ ਤੇ ਜ਼ਿਮੀਂਦਾਰ ਜ਼ਿਆਦਾ ਜਾਣਦੇ ਨੇ। ਉਸ ਨੂੰ ਆਪਾਂ 20 ml ਪਰ ਟੈਂਕੀ ਦੇ ਹਿਸਾਬ ਨਾਲ 20 ਲੀਟਰ ਜਾਂ 25 ਲੀਟਰ ਵਾਲੇ ਚ 20 ml ਦਵਾਈ ਪਾ ਕੇ ਸਪਰੇਅ ਕਰ ਦਈਏ। ਸਪਰੇਅ ਚੰਗੀ ਤਰ੍ਹਾਂ ਕਰ ਦਈਏ ਕਿਉਂਕਿ ਬੇਲ ਵੱਡੀ ਹੈਗੀ, ਥੱਲੇ ਤੱਕ ਢੋਲੀਆਂ ਕਾਫੀ ਵੱਧ ਲੱਗ ਜਾਣ ਤਾਂ ਕਿ ਰਿਜ਼ਲਟ ਵਧੀਆ ਆਵੇ। ਇੱਕ ਤਾਂ ਜਦੋਂ ਵੀ ਕੋਈ ਵੀ ਦਵਾਈ ਛਿੜਕਣੀ ਆ ਤਾਂ ਤੁਸੀਂ ਨੇ ਕੀ ਕਰਨਾ, ਬੂਟੇ ਨੂੰ ਪਾਣੀ ਲੱਗਿਆ ਹੋਇਆ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਆਪਾਂ ਸੁੱਕੇ ਦੇ ਉੱਤੇ ਕਰ ਦਈਏ ਤਾਂ ਦਵਾਈ ਦੇ ਚੰਗੇ ਰਿਜ਼ਲਟ ਆਉਣ ਦੀ ਬਜਾਏ ਨੁਕਸਾਨ ਕਰਦੀ ਹੈ, ਕਿਉਂਕਿ ਖੁਸ਼ਕ ਹੁੰਦੀ ਹੈ ਹਰ ਇੱਕ ਦਵਾਈ। ਉਸ ਤੋਂ ਬਾਅਦ ਜੀ ਦੇਖੋ, ਜੇ ਮੱਛਰ ਵਗੈਰਾ ਤਾਂ ਤੁਸੀਂ ਉਸ ਦੇ ਉੱਤੇ ਮੈਲਾਥੀਨ 50 ml ਨੂੰ 25 ਲੀਟਰ ਵਾਲੇ ਪੰਪ ਦੇ ਵਿੱਚ ਪਾ ਕੇ ਛਿੜਕ ਸਕਦੇ ਹੋ। ਤੇ ਉਸ ਤੋਂ ਬਾਅਦ ਜੀ ਜੇ ਆਪਾਂ ਗੱਲ ਕਰੀਏ ਇਸ ਦੇ ਉੱਤੇ ਪਹਿਲੀ ਸਟੇਜ ਤੇ ਜਦੋਂ ਬੇਲਾਂ ਛੋਟੀਆਂ ਹੁੰਦੀਆਂ ਨੇ, ਆਪਾਂ 13-0-45, ਆਪਾਂ 19-19 ਦੀ NPK ਦੀ ਵੀ ਸਪਰੇਅ ਕਰ ਸਕਦੇ ਹਾਂ ਇੱਕ। ਉਸ ਤੋਂ ਬਾਅਦ ਜਦੋਂ ਫੁੱਲਾਂ ਤੇ ਆ ਜਾਏ ਜੀ, ਆਪਾਂ ਫਰੂਟ ਦਾ ਸਾਈਜ਼ ਤੇ ਵਧੀਆ ਕੱਚਾ ਕੱਚਾ ਬਣਾਉਣ ਵਾਸਤੇ ਆਪਾਂ ਇਸ ਨੂੰ 13-0-45 ਦੀ ਵੀ ਸਪਰੇਅ ਕਰ ਸਕਦੇ ਹਾਂ ਜੀ। ਉਸ ਤੋਂ ਬਾਅਦ 52-0-34 ਦੀ ਵੀ ਕਰ ਸਕਦੇ ਹਾਂ ਜੀ। ਇਹਨਾਂ ਦੀ ਸਾਰੀਆਂ ਦੀ ਡੋਜ਼ 1 ਕਿਲੋ 100 ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ ਜੀ। ਉਸ ਤੋਂ ਬਾਅਦ ਗੱਲ ਕਰੀਏ ਬੂਟੇ ਨੂੰ ਹੋਰ ਚੀਜ਼ ਦੀ ਕੀ ਲੋੜ ਹੁੰਦੀ ਹੈ ਜੀ। ਦੇਖੋ ਜੀ, ਕੈਲਸ਼ੀਅਮ ਦੀ ਵੀ ਸਪਰੇਅ ਕਰਨੀ ਹੈ ਆਪਾਂ, ਕੈਲਸ਼ੀਅਮ ਪਲੱਸ ਬੋਰਨ ਦੀ, ਇਹ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਜਿਹੜੀ ਆਪਣੇ ਕੱਦੂ ਦੀ ਕੁਆਲਿਟੀ ਆ ਉਹ ਬਿਲਕੁਲ ਹਰਾ ਤੇ ਸੋਹਣਾ ਹੋਊਗਾ ਜੀ। ਜੇਕਰ ਸੋਹਣਾ ਹੋਊਗਾ ਤਾਂ ਮਾਰਕੀਟ ਦੇ ਵਿੱਚ ਦੋ ਪੈਸੇ ਫੇਰ ਹੀ ਵੱਧ ਮਿਲਣਗੇ ਜੀ ਆਪਾਂ ਨੂੰ। ਉਸ ਤੋਂ ਬਾਅਦ ਗੱਲ ਕਰੀਏ ਵੀ ਇਸ ਨੂੰ ਆਪਾਂ ਕੀ ਖੁਰਾਕ ਦੇਣੀ ਹੈ ਜੀ। ਬਿਜਾਈ ਵੇਲੇ ਦੇਖੋ ਜੀ, ਇਸ ਦੇ ਵਿੱਚ 1.5 ਗੱਟਾ DAP ਤੇ 8 ਕਿਲੋ ਮੈਕੋਰਾਜਾ, ਅੱਧਾ ਥੈਲਾ ਯਾਨੀ 25 ਕਿਲੋ ਮਿਊਰੇਟ ਆਫ ਪੋਟਾਸ ਪਾਇਆ ਗਿਆ ਜੀ। ਉਸ ਤੋਂ ਬਾਅਦ ਇਹ ਡ੍ਰਿਪ ਤੇ ਹੋਣ ਦੇ ਕਾਰਨ ਇਸ ਨੂੰ ਗੱਲ ਕਰੀਏ ਤਾਂ 2-3 ਕਿਲੋ DAP ਤੁਸੀਂ ਮੰਨ ਕੇ ਚੱਲੋ ਵੀ ਜਿੱਦੇ ਪਾਣੀ ਦਿੰਦੇ ਆ 2-3 ਦਿਨਾਂ ਬਾਅਦ ਤਾਂ ਦਿੱਤਾ ਜਾਂਦਾ ਜੀ। ਉਸ ਤੋਂ ਬਾਅਦ ਕੈਲਸ਼ੀਅਮ ਨਾਈਟ੍ਰੇਟ ਦੀ ਗੱਲ ਕਰੀਏ ਤਾਂ 3 ਕਿਲੋ ਪਰ ਏਕੜ ਦੇ ਹਿਸਾਬ ਨਾਲ ਡ੍ਰਿਪ ਰਾਹੀਂ ਦਿੱਤਾ ਜਾਂਦਾ ਜੀ। ਤੇ ਕਦੇ ਮੈਗਨੀਸ਼ੀਅਮ ਸਲਫੇਟ ਵੀ ਦਿੱਤਾ ਜਾਂਦਾ ਜੀ, ਹਿਊਮਿਕ ਐਸਿਡ ਦਿੱਤਾ ਜਾਂਦਾ ਜੀ। ਯਾਨੀ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ ਤਾਂ ਜਿੰਨੇ ਤੱਤ ਹੁੰਦੇ ਨੇ ਸਾਰੇ ਤੱਤ ਦੇਣੇ ਚਾਹੀਦੇ ਨੇ ਬੇਲ ਦੇ ਵਿੱਚ।
ਬੇਲ ਤੋਂ ਆਪਾਂ ਕੱਦੂ ਬਹੁਤ ਤੋੜਦੇ ਆ, ਇਸ ਕਰਕੇ ਜਦੋਂ ਬੇਲ ਝਾੜ ਚੰਗਾ ਦਿੰਦੀ ਹੈ ਤਾਂ ਬੇਲ ਨੂੰ ਵੀ ਕੁਛ ਨਾ ਕੁਛ ਦੇਣਾ ਆਪਣਾ ਫਰਜ਼ ਬਣਦਾ ਜੀ। ਤੇ ਗੱਲ ਕਰੀਏ ਆਪਾਂ ਚਲੇਟਡ ਜਿੰਕ ਵੀ ਦੇ ਸਕਦੇ ਹਾਂ ਜੀ। ਚਲੇਟਡ ਜਿੰਕ ਆਪਾਂ ਅੱਧਾ ਕਿਲੋ ਪਰ ਏਕੜ ਦੇ ਹਿਸਾਬ ਨਾਲ ਆਪਾਂ ਡ੍ਰਿਪ ਰਾਹੀਂ ਦੇ ਸਕਦੇ ਹਾਂ ਜੀ। ਤੇ ਬਾਕੀ ਆਪਾਂ 100 ਗ੍ਰਾਮ ਚਲੇਟਡ ਜਿੰਕ ਦੀ ਆਪਾਂ ਸਪਰੇਅ ਵੀ ਕਰ ਸਕਦੇ ਹਾਂ ਜੀ, EDTA ਦੀ 100 ਗ੍ਰਾਮ 100 ਲੀਟਰ ਪਾਣੀ ਦੇ ਵਿੱਚ ਪਾ ਕੇ ਜੀ। ਇਸ ਤਰ੍ਹਾਂ ਆਪਾਂ ਮਤਲਬ ਕਾਫੀ ਚੀਜ਼ਾਂ ਦੇਖ ਸਕਦੇ ਆ। ਬਾਕੀ ਆਪਾਂ ਤੇਲੇ ਦਾ ਇਸ ਦੇ ਉੱਤੇ ਸਭ ਤੋਂ ਜ਼ਿਆਦਾ ਖਿਆਲ ਰੱਖਣਾ ਤੇ ਇਸ ਦੇ ਉੱਤੇ ਥੋੜੀ ਫੰਗਸ ਵਗੈਰਾ ਵੀ ਆਉਂਦੀ ਆ। ਫੰਗਸ ਦੇ ਲਈ ਆਪਾਂ ਤੁਸੀਂ ਦੇਖਿਆ ਜਾਵੇ ਤਾਂ ਇਸ ਦੇ ਉੱਤੇ ਇਹ ਜ਼ਿਆਦਾ ਕੋਈ ਮਹਿੰਗੀ ਛਿੜਕਣ ਦੀ ਲੋੜ ਨਹੀਂ, ਜਿਵੇਂ ਐਂਟਰਾਕੋਲ ਛਿੜਕ ਸਕਦੇ ਆ, M45 ਛਿੜਕ ਸਕਦੇ ਆ। ਜੇ ਐਂਟਰਾਕੋਲ ਦੀ ਗੱਲ ਕਰੀਏ ਤਾਂ 250 ਗ੍ਰਾਮ ਨੂੰ ਆਪਾਂ 100 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਸਪਰੇਅ ਕਰ ਸਕਦੇ ਆ। M45 ਦੀ ਗੱਲ ਕਰੀਏ ਤਾਂ M45 ਵੀ ਆਪਾਂ 250 ਗ੍ਰਾਮ ਨੂੰ ਆਪਾਂ 100 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਸਪਰੇਅ ਕਰ ਸਕਦੇ ਆ। ਇਹ ਥੋੜੇ ਦਿਨਾਂ ਬਾਅਦ ਕਰ ਦੇਣੀ ਚਾਹੀਦੀ ਹੈ ਜੀ। ਬਾਕੀ ਇਸ ਦੇ ਉੱਤੇ ਕੋਈ ਹੋਰ ਵੱਡਾ ਅਟੈਕ ਤਾਂ ਆਉਂਦਾ ਨਹੀਂ ਜੀ। ਇਸ ਦੇ ਉੱਤੇ ਨਿੱਕੀਆਂ ਬਰੀਕ ਨਾ ਤਾਂ ਕੋਈ ਸੁੰਡੀ ਆਉਂਦੀ ਆ ਜ਼ਿਆਦਾ, ਜੇ ਦੇਖਿਆ ਜਾਵੇ ਕੀ ਕਹਿਣਾ ਕਦੇ ਸੁੰਡੀ ਆ ਜੇ ਕੋਈ ਵੱਡੀ ਗੱਲ ਨਹੀਂ। ਮੇਨ ਗੱਲ ਕੀ ਹੁੰਦੀ ਆ, ਇਹਦੇ ਵਿੱਚ ਫਸਲ ਦੇ ਵਿੱਚ ਨਦੀਨਾਂ ਦਾ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੁੰਦਾ, ਤਾਂ ਕਿ ਜਿਹੜੀ ਆਪਾਂ ਫਸਲ ਨੂੰ ਖੁਰਾਕ ਦੇ ਰਹੇ ਹਾਂ ਉਹ ਕਈ ਵਾਰੀ ਨਦੀਨ ਹੀ ਖਾ ਜਾਂਦੇ ਨੇ, ਤੇ ਜਦੋਂ ਨਦੀਨ ਹੋ ਜਾਂਦੇ ਨੇ ਫਿਰ ਕੱਦੂ ਤੋੜਨਾ ਵੀ ਕਾਫੀ ਔਖਾ ਹੁੰਦਾ, ਕਿਉਂਕਿ ਨਦੀਨਾਂ ਦੇ ਵਿੱਚੋਂ ਲੱਭਣਾ ਕਾਫੀ ਔਖਾ ਹੁੰਦਾ। ਨਦੀਨਾਂ ਦਾ ਜਦੋਂ ਬੇਲ ਛੋਟੀ ਆ ਉਹਦੀ ਆਪਾਂ ਇਸ ਦੇ ਲਈ ਪੈਰਾਕੋਟ ਛਿੜਕ ਕੇ ਕੰਟਰੋਲ ਕੀਤਾ ਜੀ। ਦੇਖੋ ਜੀ, ਹੁਣ ਇਸ ਦੇ ਵਿੱਚ ਬਿਲਕੁਲ ਵੀ ਜਗ੍ਹਾ ਨਹੀਂ, ਜਿਵੇਂ ਆਪਾਂ ਕਹਿ ਦਈਏ ਵੀ ਤਿਲ ਸਿੱਟਣ ਨੂੰ ਜਗ੍ਹਾ ਨਹੀਂ, ਸਿਰ ਵਾਲਾ ਲੋਟ ਪੂਰੀ ਸੰਘਣੀ ਆ। ਸੰਘਣੀ ਆ ਤਾਂ ਇਸ ਨੇ ਝਾੜ ਐਟੋਮੈਟਿਕ ਹੀ ਦੇਣਾ ਹੀ ਦੇਣਾ ਜੀ। ਇਸ ਤਰ੍ਹਾਂ ਬਾਕੀ ਹੋਰ ਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਾਣੀ ਦੀ ਵੀ ਕਾਫੀ ਲੋੜ ਹੁੰਦੀ ਆ। ਪਾਣੀ ਜੇ ਡ੍ਰਿਪ ਹੈਗਾ ਤਾਂ ਡ੍ਰਿਪ ਨਾਲ ਦੇਖ ਕੇ ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਚਲਾ ਸਕਦੇ ਹੋ, ਤੇ ਜੇਕਰ ਤੁਸੀਂ ਡ੍ਰਿਪ ਦੇ ਉੱਤੇ ਵੀ ਖੇਤੀ ਕਰਦੇ ਹੋ ਤਾਂ ਵੀ ਜਦੋਂ ਥੋੜੀ ਜ਼ਿਆਦਾ ਗਰਮੀ ਹੁੰਦੀ ਆ, ਮੰਨ ਲਓ ਵੀ ਤੁਹਾਨੂੰ ਲੱਗੇ ਵੀ ਬਹੁਤ ਜ਼ਿਆਦਾ ਗਰਮੈਸ਼ ਹੋ ਗਈ ਆਪਣੀ ਜ਼ਮੀਨ ਦੇ ਹਿਸਾਬ ਨਾਲ, ਤਾਂ ਤੁਸੀਂ ਫੇਰ ਵੀ ਫਲੱਡ ਪਾਣੀ ਲਾ ਸਕਦੇ ਹੋ। ਕਈ ਵੀਰ ਕੀ ਕਰਦੇ ਨੇ, ਫਲੱਡ ਪਾਣੀ ਨਹੀਂ ਲਾਉਂਦੇ, ਉਹ ਸੋਚਦੇ ਨੇ ਵੀ ਆਪਾਂ ਤਾਂ ਡ੍ਰਿਪ ਤੇ ਕਰਦੇ ਆ, ਪਰ ਲੋੜ ਪੈ ਜਾਂਦੀ ਹੈ ਜੀ। ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਜੀ, ਤਿੰਨ ਬਿਲਕੁਲ ਨਜ਼ਦੀਕ ਨਜ਼ਦੀਕ ਨੇ, ਹਲੇ ਚੌਥਾ ਪੰਜ ਜੀ। ਦੇਖੋ ਜੀ, 1 2 3 4 5। ਦੇਖੋ ਜੀ, ਬਿਲਕੁਲ ਨਜ਼ਦੀਕ ਨਜ਼ਦੀਕ ਪੂਰੇ ਵਧੀਆ ਫਲ ਲੱਗੇ ਹੋਏ ਨੇ ਜੀ। ਫਲਾਂ ਦੀ ਕੋਈ ਕਮੀ ਨਹੀਂ ਜੀ। ਜੇਕਰ ਤੁਸੀਂ ਇਸ ਤਰ੍ਹਾਂ ਇਸ ਨੂੰ ਸਾਰੇ ਤੱਤਾਂ ਦੀ ਪੂਰਤੀ ਕਰੋਗੇ ਬੇਲ ਦੀ, ਤਾਂ ਤੁਹਾਡੇ ਵੀ ਫਲ ਬਹੁਤ ਲੱਗਣਗੇ। ਜਿਵੇਂ ਆਪਾਂ ਹਿਊਮਿਕ ਐਸਿਡ ਦੀ ਗੱਲ ਕਰ ਰਹੇ ਸੀ, ਜੇਕਰ ਤੁਸੀਂ ਡ੍ਰਿਪ ਤੇ ਕਰਦੇ ਹੋ ਤਾਂ ਹਿਊਮਿਕ ਐਸਿਡ ਤੁਸੀਂ ਯਾਨੀ 500 ਗ੍ਰਾਮ ਫਲੈਕਸ ਦੇ ਵਿੱਚ ਆਉਂਦਾ ਗਾ ਜਿਹੜਾ, ਉਸ ਨੂੰ ਆਪਾਂ 500 ਗ੍ਰਾਮ ਨੂੰ ਮਤਲਬ 1 ਏਕੜ ਨੂੰ ਦੇ ਸਕਦੇ ਹਾਂ ਜੀ, ਤਾਂ ਕਿ ਬੂਟੇ ਨੂੰ ਸਾਰੇ ਤੱਤ ਮੁਹੱਈਆ ਕਰਵਾ ਦੂਗਾ। ਜਿਵੇਂ ਆਪਣਾ DAP ਵਗੈਰਾ ਹੋਰ ਖੁਰਾਕਾਂ ਪਈਆਂ ਨੇ, ਹਿਊਮਿਕ ਐਸਿਡ ਕੀ ਕਰਦਾ, ਉਸ ਨੂੰ ਚੱਕ ਕੇ ਬੂਟੇ ਨੂੰ ਦਿੰਦਾ ਜੀ। ਇਸ ਤਰ੍ਹਾਂ ਤੁਸੀਂ ਕਾਫੀ ਚੀਜ਼ਾਂ ਨੇਗੀਆਂ, ਇਹਨਾਂ ਨੂੰ ਜੇਕਰ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਫੋਲੋ ਕਰੋਗੇ ਤਾਂ ਤੁਸੀਂ ਆਪਣੀਆਂ ਬੇਲਾਂ ਦੇ ਉੱਤੇ ਸਪਰੇਅ ਚ ਕਰੋਗੇ ਤੇ ਬਾਕੀ ਜਾਂ ਤੱਤ ਦਿਓਗੇ ਤਾਂ ਤੁਹਾਡੇ ਵੀ ਝਾੜ ਕਾਫੀ ਹੋ ਜਾਊਗਾ। ਬਾਕੀ ਮੇਨ ਗੱਲ ਬੂਟੇ ਦੀ ਬਿਜਾਈ ਦੀ ਹੋਆ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਜੇਕਰ ਤੁਹਾਡੀ ਬਿਜਾਈ ਸਹੀ ਹੋਈ ਤਾਂ ਤੇ ਬੀਜ ਸਹੀ ਹੋਇਆ, ਫਿਰ ਬੂਟੇ ਨੇ ਝਾੜ ਦੇਣਾ ਹੀ ਦੇਣਾ। ਜੇਕਰ ਤੁਸੀਂ ਬੀਜ ਹੀ ਗਲਤ ਲਾ ਗਏ ਜਾਂ ਤੁਸੀਂ ਬੀਜ ਸਹੀ ਨਹੀਂ ਲਾਇਆ ਜਾਂ ਤੁਸੀਂ ਸਿੱਧਾ ਲਾ ਗਏ, ਫਿਰ ਤੁਹਾਡਾ ਝਾੜ ਐਟੋਮੈਟਿਕ ਘਟੂਏ ਘਟੂਗਾ। ਬਾਕੀ ਜਿਹੜੀਆਂ ਪਾਣੀ ਦੇਣ ਦੀਆਂ ਗੱਲਾਂ ਨੇ, ਪਾਣੀ ਵੀ ਆਪਣੀ ਜ਼ਮੀਨ ਦੇ ਹਿਸਾਬ ਨਾਲ ਤੁਸੀਂ ਜ਼ਿਆਦਾ ਵੀ ਨਹੀਂ ਦੇਣਾ ਤੇ ਘੱਟ ਵੀ ਨਹੀਂ ਰਹਿਣ ਦੇਣਾ। ਇਹ ਤੁਸੀਂ ਆਪਣੇ ਹਿਸਾਬ ਨਾਲ, ਆਪਣੀ ਜ਼ਮੀਨ ਦੇ ਹਿਸਾਬ ਨਾਲ ਮਤਲਬ ਪਾਣੀ ਦੇਣ ਵਾਲਾ ਜਿਹੜਾ ਫਾਰਮੂਲਾ ਉਹ ਵਰਤਣਾ ਜੀ। ਤੇ ਤੁਸੀਂ ਫਿਰ ਕੱਦੂਆਂ ਦਾ ਝਾੜ ਦੇਖਿਓ, ਤੁਹਾਡਾ ਝਾੜ ਬਹੁਤ ਵਧੀਆ ਹੋ ਜਾਊਗਾ। ਤੇ ਅੱਗੇ ਮੈਂ ਤੁਹਾਨੂੰ ਪਹਿਲਾਂ ਵੀ ਦੋ ਤਿੰਨ ਵੀਡੀਓ ਬਣਾ ਕੇ ਕੱਦੂ ਤੇ ਜਾਣਕਾਰੀ ਦੇ ਚੁੱਕਿਆ ਜੀ, ਅੱਗੇ ਵੀ ਦੇਵਾਂਗਾ ਜੀ। ਬਾਕੀ ਤੁਸੀਂ ਜੇ ਕੋਈ ਗੱਲਬਾਤ ਮੈਂ ਵੀਡੀਓ ਬਣਾਉਂਦੇ ਦੇ ਵਿੱਚ ਰਹਿ ਜਾਂਦੀ ਹੈ ਤਾਂ ਤੁਸੀਂ ਕਾਲ ਵੀ ਕਰ ਸਕਦੇ ਹੋ ਜਾਂ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਦੇਖੋ ਜੀ। ਫਲ ਫੁੱਲਾਂ ਦੀ ਕੋਈ ਕਮੀ ਨਹੀਂ, ਜੇਕਰ ਤੁਸੀਂ ਬੂਟੇ ਨੂੰ ਸਹੀ ਤਰੀਕੇ ਨਾਲ ਸਹੀ ਸਮਾਨ ਦੇ ਦਿੱਤਾ ਤਾਂ ਕੋਈ ਕਮੀ ਨਹੀਂ ਰਹਿਣੀ ਜੀ। ਇਸ ਤਰ੍ਹਾਂ ਤੁਸੀਂ ਕੱਦੂ ਦੀ ਖੇਤੀ ਕਰੋਗੇ ਤਾਂ ਤੁਹਾਡੇ ਕੱਦੂਆਂ ਦੇ ਗਰੇ ਲੱਗ ਜਾਣਗੇ। ਦੇਖੋ ਜੀ, ਜਾਂ ਫਿਰ ਇੱਕ ਮੈਂ ਤੁਹਾਨੂੰ ਹੋਰ ਨੁਕਤਾ ਦੱਸਣਾ ਚਾਹੁੰਦਾ, ਜੇਕਰ ਤੁਹਾਡੇ ਲਵੇ ਡਰਿਪ ਨਹੀਂ ਹੈਗਾ, ਤੁਸੀਂ ਆਪਣੇ ਖਾਲ ਦੇ ਕਿਸੇ ਬੰਨੇ ਤੇ ਇਸ ਤਰ੍ਹਾਂ ਦਾ ਇੱਕ 200 ਲੀਟਰ ਵਾਲਾ ਡਰਮ ਲੈ ਲਓ, ਇਸ ਤੇ ਇਸ ਤਰ੍ਹਾਂ ਟੂਟੀ ਲਾ ਲਓ ਜੀ, ਆਹ ਟੂਟੀ ਲਾਈ ਹੋਈ ਹੈ। ਇਹਦੇ ਵਿੱਚ ਜਿਵੇਂ ਆਪਾਂ DAP ਦੇਣਾ 10 ਕਿਲੋ, ਇਸ ਦੇ ਵਿੱਚ ਪਾ ਕੇ ਆਪਾਂ ਘੋਲ ਦਿਓ। ਘੋਲਣ ਉਪਰੰਤ ਜੀ ਇਹ ਟੂਟੀ ਨੂੰ ਥੋੜ੍ਹਾ ਥੋੜ੍ਹਾ ਪਾਣੀ ਦੇ ਨਾਲ ਛੱਡ ਦਿਓ, ਪਾਣੀ ਦੇ ਵਿੱਚ ਘੁਲ ਘੁਲ ਕੇ ਜਾਈ ਜਾਊਗਾ ਤੇ ਬੂਟੇ ਨੂੰ ਨਾਲ ਦੀ ਨਾਲ ਤੁਰਤ ਲੱਗੀ ਜਾਊਗਾ। ਬਹੁਤ ਛੇਤੀ ਤੁਹਾਡੇ ਰਿਜ਼ਲਟ ਆਉਣਗੇ। ਜਿਵੇਂ ਤੁਸੀਂ ਮੰਨ ਲਓ ਵੀ ਬੇਲਾਂ ਲਾਤੀਆਂ, ਪਹਿਲਾਂ DAP ਪਾਤਾ, ਤਾਂ ਤੁਸੀਂ ਨੇ ਡਰਿਪ ਵਗੈਰਾ ਤੁਹਾਡੇ ਲੱਗਿਆ ਨਹੀਂ ਹੋਇਆ ਤੇ ਤੁਸੀਂ ਬੇਲਾਂ ਨੂੰ DAP ਦੇਣਾ ਚਾਹੁੰਦੇ ਹੋ, ਕਿਉਂਕਿ ਬੇਲਾਂ ਪੂਰੀਆਂ ਸੰਘਣੀਆਂ ਹੁੰਦੀਆਂ ਨੇ, ਥੱਲੇ DAP ਜਾਂਦੀ ਨਹੀਂ ਹੈਗਾ, ਜੇ ਉੱਪਰ ਡੇਗਦੇ ਹੋ ਤਾਂ ਪੱਤੇ ਫੂਕਦਾ। ਤਾਂ ਤੁਸੀਂ ਇਸੇ ਤਰ੍ਹਾਂ ਹੀ 10 ਕਿਲੋ DAP ਲੈ ਕੇ 200 ਲੀਟਰ ਪਾਣੀ ਲੈ ਕੇ ਡਰਮ ਦੇ ਵਿੱਚ ਘੋਲ ਲਓ। ਉਹਨੂੰ 2 ਦਿਨ ਪਹਿਲਾਂ ਘੋਲ ਦਿਓ, ਫਿਰ ਵੀ ਕੋਈ ਚੱਕਰ ਨਹੀਂ। ਜਿਵੇਂ ਆਪਾਂ 2 ਦਿਨ ਬਾਅਦ ਪਾਣੀ ਲਾਉਣਾ, ਪਹਿਲਾਂ ਘੋਲ ਦਿਓ। ਘੋਲ ਕੇ ਫਿਰ ਆਪਾਂ ਪਾਣੀ ਦੇ ਨਾਲ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਛੱਡ ਦਿਓ ਜੀ, ਇਹ ਟੂਟੀ ਛੱਡ ਦਿਓ, ਤਾਂ ਕਿ ਆਪਣੇ ਇਹੋ ਜਿਹੇ ਹਿਸਾਬ ਨਾਲ ਛੱਡੋ ਟੂਟੀ ਵੀ ਆਪਣੇ ਸਾਰੇ ਖੇਤ ਨੂੰ ਆ ਜੇ, ਇਹ ਨਾ ਹੋਵੇ ਵੀ ਪਹਿਲਾਂ ਹੀ ਮੁੱਕ ਜੇ। ਜੇਕਰ ਚਲੋ ਬਚ ਵੀ ਜਾਵੇ ਤਾਂ ਅਗਲੇ ਪਾਣੀ ਵੇਲੇ ਕੰਮ ਆਜੂ।
ਜਾਂ ਫਿਰ ਤੁਸੀਂ ਨੇ ਜਿਵੇਂ ਕੈਲਸ਼ੀਅਮ ਨਾਈਟ੍ਰੇਟ ਦੇਣਾ 10 ਕਿਲੋ, ਤਾਂ ਤੁਸੀਂ ਢੋਲ ਦੇ ਵਿੱਚ ਕੈਲਸ਼ੀਅਮ ਨਾਈਟ੍ਰੇਟ ਨੂੰ ਪਹਿਲਾਂ 200 ਲੀਟਰ ਪਾਣੀ ਦੇ ਵਿੱਚ ਘੋਲੋ, ਘੋਲ ਕੇ ਉਦੋਂ ਬਾਅਦ ਇਸ ਨੂੰ ਟੂਟੀ ਦੇ ਨਾਲ ਥੋੜਾ ਥੋੜਾ ਕਰਕੇ ਛੱਡ ਦਿਓ। ਤੁਸੀਂ ਨੇ ਬੋਰਨ ਨਾਲ ਪਾਉਣਾ ਤਾਂ 250 ਗ੍ਰਾਮ ਬੋਰਨ ਵੀ ਪਾ ਸਕਦੇ ਹੋ। ਜਿਵੇਂ ਤੁਸੀਂ ਹਿਊਮਿਕ ਐਸਿਡ ਦੇਣਾ, ਉਹ ਵੀ ਇਸ ਤਰ੍ਹਾਂ ਇਸ ਦੇ ਵਿੱਚ ਘੋਲ ਕੇ ਤੁਸੀਂ ਉਹ ਕਰ ਸਕਦੇ ਹੋ, ਦੇ ਸਕਦੇ ਹੋ। ਇਸ ਤਰ੍ਹਾਂ ਤੁਸੀਂ ਆਪਣੀਆਂ ਬੇਲਾਂ ਨੂੰ ਸਾਰੇ ਤਰ੍ਹਾਂ ਦੇ ਤੱਤ ਦਿਓਗੇ ਤਾਂ ਤੁਹਾਡੀਆਂ ਬੇਲਾਂ ਆਪਣੇ ਆਪ ਹੀ ਕੱਦੂ ਦੇਣਗੀਆਂ ਤੁਹਾਨੂੰ, ਕੱਦੂਆਂ ਦੇ ਤਾਂ ਗਰੇ ਲੱਗ ਜਾਣਗੇ, ਤੁਸੀਂ ਤੋੜਦੇ ਥੱਕ ਜਾਓਗੇ। ਬਸ ਇਹ ਨਿੱਕੇ ਮੋਟੇ ਨੁਕਤੇ ਨੇ, ਕੋਈ ਬਾਹਲੀਆਂ ਵੱਡੀਆਂ ਗੱਲਾਂ। ਆਪਾਂ ਕੀ ਕਰ ਰਹੇ ਹਾਂ, ਕੱਦੂਆਂ ਦੀਆਂ ਬੇਲਾਂ ਨੂੰ ਇੱਕ ਵਾਰ ਖੁਰਾਕ ਪਾ ਕੇ ਕੱਦੂਆਂ ਦੀਆਂ ਬੇਲਾਂ ਨੂੰ ਬੀਜ ਦਿੰਦੇ ਆ। ਉਸ ਤੋਂ ਬਾਅਦ ਕੀ ਆਪਾਂ ਦੁਨੀਆ ਦੇ ਤੋੜ ਲੈਂਦੇ ਹਾਂ। ਉਸ ਤੋਂ ਬਾਅਦ ਬੇਲਾਂ ਸੁੱਕ ਜੇ ਜਾਂਦੀਆਂ ਨੇ, ਬੁੱਢੀਆਂ ਜਿਹੀਆਂ ਹੋ ਜਾਂਦੀਆਂ ਨੇ। ਫੇਰ ਆਪਾਂ ਕਹਿੰਦੇ ਆ ਵੀ ਆਪਣੇ ਵਿੰਗੇ ਕੱਦੂ ਲੱਗਦੇ ਨੇ ਜਾਂ ਇਸ ਤਰ੍ਹਾਂ ਲੱਗਦੇ ਨੇ। ਇਹ ਚੀਜ਼ਾਂ ਨੂੰ ਫਿਰ ਆਪਾਂ ਇਹ ਤਾਂ ਸੋਚਦੇ ਨਹੀਂ ਹੈਗੇ ਵੀ ਬੇਲ ਦੇ ਵਿੱਚ ਵੀ ਦੀ ਘਾਟ ਆ। ਚਲੋ ਕਈ ਵਾਰ ਆਂਦਾ ਜਿਵੇਂ ਨਵਾਂ ਗਾ ਤਾਂ 2 ਮਹੀਨੇ ਕੱਟ ਜਾਂ, ਪਰ ਕਈ ਫਾਰਮਰ ਦੇਖੇ ਨੇ ਇੱਕ ਵਾਰ ਕੱਦੂ ਬੀਜ ਕੇ ਉਸ ਤੋਂ ਬਾਅਦ ਉਸ ਨੂੰ ਕੋਈ ਖੁਰਾਕ ਨਹੀਂ ਦਿੰਦੇ। ਇਹ ਖੁਰਾਕ ਦੇਣ ਦਾ ਇਹੀ ਤਰੀਕਾ, ਤੁਸੀਂ ਡਰਮ ਰਾਹੀਂ ਖੁਰਾਕ ਦਿਓ, ਤੁਹਾਡੇ ਕੱਦੂਆਂ ਦੇ ਗਰੇ ਲੱਗ ਜਾਣਗੇ। ਤੇ ਬਾਕੀ ਤੁਸੀਂ ਇਸ ਦੇ ਉੱਤੇ ਜਿਵੇਂ ਮੱਛਰ ਮੁੱਛਰ ਵਗੈਰਾ ਤਾਂ ਥੋੜੀ ਬਹੁਤੀ 50 ml ਪਰ ਟੈਂਕੀ ਦੀ ਕੇ ਲਾਥੀਨ ਵੀ ਕਰ ਸਕਦੇ ਹੋ। ਕੱਦੂਆਂ ਦੇ ਉੱਤੇ ਬਾਹਲੀਆਂ ਸਪਰੇਹਾਂ ਦੀ ਲੋੜ ਨਹੀਂ ਹੁੰਦੀ ਜੇ ਕਰ ਦੇਖਿਆ ਜਾਵੇ। ਜਿਵੇਂ ਦੇਖੋ, ਇੱਕ ਤਾਂ ਤੇਲਾ ਮੱਛਰ ਇਹੀ ਚੀਜ਼ ਆ ਮੇਨ ਤਾਂ ਜਿਹੜੀ ਇਨਸੈਕਟ ਦੇ ਵਿੱਚ ਆ। ਜਿਵੇਂ ਫੰਗਸ ਦੇ ਵੀ ਕਹਿਣਾ ਕਦੇ ਕਰ ਕੋਈ ਜ਼ਰੂਰੀ ਨਹੀਂ ਹੈਗਾ। ਜਿਵੇਂ ਮੈਂ ਦੂਸਰੀਆਂ ਸਪਰੇਹਾਂ ਦੱਸੀਆਂ ਨੇ 13 0 45 19 19 ਜਾਂ ਜ਼ਿੰਕ, ਕੈਲਸ਼ੀਅਮ, ਬੋਰਨ ਤੇ ਆਇਰਨ, ਇਹ ਚੀਜ਼ਾਂ ਦੀ ਕਾਫੀ ਲੋੜ ਹੁੰਦੀ ਹੈ ਕਿਉਂਕਿ ਕੱਦੂ ਉਤਰਦਾ ਵੀ ਬਹੁਤ ਜ਼ਿਆਦਾ ਹੈਗਾ। ਇਸੇ ਕਰਕੇ ਮੈਂ ਤੁਹਾਨੂੰ ਵੀਰੋ ਅਪੀਲ ਕਰਦਾ ਕਿ ਤੁਸੀਂ ਇਸ ਕੱਦੂਆਂ ਦੀਆਂ ਬੇਲਾਂ ਨੂੰ ਜ਼ਰੂਰ ਦਿਓ, ਜ਼ਰੂਰ ਦਿੰਦੇ ਰਹੋ, ਜਾਂ ਫਿਰ ਤੁਹਾਡੇ ਵੀ ਕੱਦੂਆਂ ਦੇ ਇਸ ਤਰ੍ਹਾਂ ਗਰੇ ਲੱਗ ਜਾਣਗੇ। ਤੁਸੀਂ ਆਪਣੇ ਆਪ ਕਹੋਗੇ ਵੀ ਹਾਂ ਬਾਈ ਨੇ ਨੁਕਤਾ ਦੱਸਿਆ ਸੀਗਾ। ਦੇਖੋ ਜੀ, ਇੰਨਾ ਕੁਛ ਕਹਿੰਦਾ ਹੋਇਆ ਜੇਕਰ ਕੁਛ ਗਲਤ ਬੋਲ ਗਿਆ, ਕਿਉਂਕਿ ਮੇਰਾ ਦੋਵੇਂ ਪਾਸੇ ਖਿਆਲ ਹੁੰਦਾ, ਮੈਂ ਵੀਡੀਓ ਬਣਾਉਣੀ ਹੈ, ਤੁਹਾਨੂੰ ਦਿਖਾਉਣਾ ਵੀ ਹੁੰਦਾ, ਤੇ ਮੇਰਾ ਮਤਲਬ ਕਿ ਜਿਵੇਂ ਆਪਾਂ ਕਹਿ ਦਈਏ ਵੀ ਧਿਆਨ ਘੱਟ ਹੁੰਦਾ ਇੱਧਰ, ਤਾਂ ਤੁਸੀਂ ਜੇ ਗਲਤ ਗਿਆ ਜਾਣਕਾਰੀ ਵਿੱਚ ਤਾਂ ਤੁਸੀਂ ਕਾਲ ਕਰਕੇ ਵੀ ਉਹ ਕਰ ਸਕਦੇ ਹੋ, ਕੋਈ ਗੱਲ ਨਹੀਂ, ਤੇ ਤੁਸੀਂ ਆਪਣਾ ਸਮਝ ਕੇ ਮਾਫ ਕਰਨਾ। ਦੇਖੋ ਜੀ, ਇਸ ਤਰ੍ਹਾਂ ਜੋੜੇ ਪੰਜ ਪੰਜ ਕੱਦੂ ਤਾਂ ਸਾਰੀਆਂ ਬੇਲਾਂ ਤੇ ਲੱਗਣਗੇ। ਤੁਸੀਂ ਇਹ ਨੁਕਤਾ ਜ਼ਰੂਰ ਅਪਣਾਉਣਾ ਜਿਹੜਾ ਮੈਂ ਦੱਸਿਆ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇ ਕਰ ਰੱਖਿਆ ਤਾਂ ਤੁਸੀਂ ਸ਼ੇਅਰ ਕਰੋ ਹੋਰ ਕਿਸਾਨ ਵੀਰਾਂ ਨੂੰ, ਉਹਨੂੰ ਵੀ ਜਾਣਕਾਰੀ ਮਿਲ ਸਕੇ। ਇੰਨਾ ਕੁਝ ਕਹਿੰਦਾ ਹੋਇਆ ਦਾ ਧੰਨਵਾਦ ਜੀ।